Patiala Fast News ਦੇਖ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਆ ਪਾਤੜਾਂ ਸਿਟੀ ਸਿਟੀ ਦੇ ਵਿੱਚ, ਜਿੱਥੇ ਕਿ ਅੱਜ ਇੱਕ ਵਿਅਕਤੀ ਨੂੰ ਅ, ਗ- ਨਸ਼ੇ ਦੀ ਗੋਲੀਆਂ ਸਮੇਤ ਅ, ਪਾਤੜਾਂ ਪ੍ਰਸ਼ਾਸਨ ਨੇ ਆਪਣੇ ਹਿਰਾਸਤ ਦੇ ਵਿੱਚ ਲਿਆ। ਸੋ ਬਾਕੀ ਦੀ ਜਾਣਕਾਰੀ ਜੋ ਆਪਣੇ ਸਿਟੀ ਇੰਚਾਰਜ ਨੇ ਅ, ਉਹਨਾਂ ਤੋਂ ਆਪਾਂ ਲਵਾਂਗੇ।
ਪਾਤੜਾਂ ਸਟੇਡੀ ਸਟੇਡੀਅਮ ਕੋਲੋਂ ਰਮਨਜੀਤ ਨਾਂ, ਰੰਮੀ ਨਾਂ ਦਾ ਵਿ- ਅਹ ਲੜਕਾ ਸੀ, ਉਮਰ ਕਰੀਬ ਅਠਾਈ ਤੀਹ ਸਾਲ ਹੈ, ਤੇ ਜਿਹਨੂੰ ਇੱਕ ਸੌ ਸੱਤਰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ।
ਕੀ ਉਹਦੇ ਨਾਲ ਕੋਈ ਹੋਰ ਵੀ ਸੀ?
ਹਾਂਜੀ, ਨਹੀਂ, ਇੱਕ ਇਕੱਲਾ ਕਾਬੂ ਕੀਤਾ ਗਿਆ।
ਉਹਦੇ ਨਾਲ ਕੋਈ ਹੋਰ ਸਾਥੀ?
ਹਾਂਜੀ, ਬਾਈ ਬਾਈ ਕਾਰਡ ਪਚਾਸੀ ਦਾ ਪਰਚਾ ਦਰਜ ਕਰ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਇਹ ਸੁੰਦਰ ਬਸਤੀ ਦਾ ਰਹਿਣ ਵਾਲਾ।
ਪਿਛਲਾ ਰਿਕਾਰਡ ਕਿਸ ਤਰ੍ਹਾਂ ਹੈ?
ਪਿਛਲਾ ਵੀ ਦਾ ਐਨਡੀਪੀਐਸ ਐਕਟ ਦੇ ਮੁਕੱਦਮੇ ਪ੍ਰਤੀ ਮਾੜਾ ਹੀ ਹੈ, ਦੋ ਮੁਕੱਦਮੇ ਪਹਿਲਾਂ ਦਰਜ ਨੇ ਇਹਦੇ।
ਕੀ ਲੱਗਦਾ ਕਿੰਨੇ ਕੁ ਸਮੇਂ ਤੋਂ ਇਹ ਕਰ ਰਿਹਾ ਸੀ ਇਹ?
ਇਹ ਤੁਹਾਨੂੰ ਪਹਿਲਾਂ ਸਜ਼ਾ, ਇੱਕ ਮੁਕੱਦਮੇ ਸਜ਼ਾ ਹੋ ਚੁੱਕੀ ਹੈ, ਇੱਕ ਦਾ ਇਹਦੇ ਅੰਡਰ ਟਰਾਇਲ ਹੈ ਜੀ।
ਤੇ ਕਿੱਥੇ ਹੁੰਦਾ ਸੀ ਜਾਂ ਕਿੱਥੋਂ ਲਿਆਉਂਦਾ ਸੀ ਕੋਈ?
ਇਹ ਕਹਿੰਦਾ ਮੈਂ ਹਰਿਆਣੇ ਸਾਈਡ ਤੋਂ ਲੈ ਕੇ ਆਇਆ, ਨਰਵਾਣਾ ਸਾਈਡ ਤੋਂ। ਹਾਂਜੀ, ਵੇਚਦਾ ਜੀ, ਖੁੱਲੀਆਂ ਖੁੱਲੀਆਂ ਗੋਲੀਆਂ ਨੇ। ਹਾਂਜੀ ਹਾਂਜੀ।
ਲੱਗਦਾ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਿਹੜੇ ਤੋਂ ਲਿਆਉਂਦਾ ਵੀ ਸੀ, ਜਿਹਨੂੰ ਦਿੰਦਾ ਸੀ?
ਇਹ ਇਹਦਾ ਪੁ- ਅੱਜ ਇਹਨੂੰ ਅ, ਅਦਾਲਤ 'ਚ ਪੇਸ਼ ਕਰਾਂਗੇ, ਪੁਲਿਸ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜਾ ਵਿਅਕਤੀ ਹੋਇਆ ਇਹਦੇ ਨਾਲ ਦਾ, ਉਹਨੂੰ ਨੋਮੀਨੇਟ ਕਰਕੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਥੋੜ੍ਹਾ ਜਿਹਾ ਤੋੜ ਦਿਓ।